ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਕੁੜੀਓ ਤੁਹਾਨੂੰ ਆਪਾਂ ਸ਼ਰਬਤ ਬਣਾਉਣਾ ਸਿਖਾਉਨੇ ਜੀ ਜਿਹੜਾ ਆਪਾਂ ਘਰੇ ਬਹੁਤ ਸੌਖੇ ਤਰੀਕੇ ਨਾਲ ਤਿਆਰ ਕਰਦੇ ਆਂ ਗੁਲਾਬ ਦੇ ਫੁੱਲਾਂ ਦਾ ਅਰਕ ਨਿਕਲਦਾ ਜੀ ਅਰਕ ਗੁਲਾਬ ਦੇ ਫੁੱਲਾਂ ਦਾ ਸ਼ਰਬਤ ਤਿਆਰ ਹੁੰਦਾ ਤੇ ਵਧੀਆ ਰਹਿੰਦਾ ਜੀ ਗਰਮੀ ਦੇ ਵਿੱਚ ਬਹੁਤ ਠੰਡਕ ਦਿੰਦਾ ਆਪਾਂ ਆਏ ਗਏ ਵਾਸਤੇ ਵੀ ਲੈ ਕੇ ਆਉਨੇ ਆ ਘਰ ਵਾਸਤੇ ਵੀ ਲੈ ਕੇ ਆਉਨੇ ਆ ਹੁਣ ਆਪਾਂ ਨੂੰ ਬਾਜ਼ਾਰੋਂ ਲਿਆਉਣ ਦੀ ਲੋੜ ਨਹੀਂ ਆਪਾਂ ਘਰੇ ਬਹੁਤ ਸੌਖੇ ਤਰੀਕੇ ਨਾਲ ਕਰ ਲੈਣਾ ਜੀ ਤਿਆਰ ਇਹਨੂੰ ਉੜਗੇਓ ਤੁਸੀਂ ਆਪਣੀ ਵੀਡੀਓ ਦੇ ਨਾਲ ਬਣਿਆ ਰਹੋ ਦੇਖ ਦੇਖੀ ਜਾਇਆ ਕਰੋ ਤੁਸੀਂ ਤੇ ਬਣਾਈ ਚੱਲਿਆ ਕਰੋ ਠੀਕ ਹੈ ਜੀ ਬੱਚਿਆਂ ਨੂੰ ਪਿਓ ਵੱਡਿਆਂ ਨੂੰ ਬਜ਼ੁਰਗਾਂ ਨੂੰ ਪਿਓ ਆਪ ਪੀਓ ਦੁੱਧ ਚ ਪਾ ਕੇ ਪਿਓ ਚਾਹੇ ਪਾਣੀ ਚ ਪਾ ਕੇ ਪੀਓ ਜਿਵੇਂ ਮਰਜੀ ਪੀਓ ਤੁਸੀਂ ਪਰ ਇਹਨੇ ਆਪ ਦਾ ਅਸਰ ਪੂਰਾ ਦੇਣਾ ਹੈਗਾ ਗਰਮੀ ਦੇ ਵਿੱਚ ਬਹੁਤ ਹੀ ਠੰਡਕ ਦਿੰਦਾ ਹੈ ਜੀ ਇਹ ਆਪਾਂ ਨੇ ਕੀ ਕਰਨਾ ਹੈ ਜੀ ਆ ਬੋਤਲ ਦੇਖੋ ਤਿਆਰ ਕਰ ਲਈ ਮੈਂ ਬਣਾ ਲਈ ਤੇ ਮੈਂ ਤੁਹਾਨੂੰ ਦੱਸਦੀ ਆ ਵੀ ਆਪਾਂ ਕਿਹੜੇ ਤਰੀਕੇ ਨਾਲ ਬਣਾਉਣਾ ਜੀ ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਆਪਾਂ ਲੈ ਲਏ ਜੀ 100 ਗ੍ਰਾਮ ਫੁੱਲ ਗੁਲਾਬ ਦੇ ਫੁੱਲ ਲੈ ਲੈਣੇ ਜੀ ਆਪਾਂ ਸਾਬਤੇ ਲੈ ਕੇ ਆਏ ਸੀ ਜੀ ਤੇ ਆਪਾਂ ਪੱਤੀਆਂ ਕੱਢ ਲੀਆਂ ਖਿਲਾਰ ਲੀਆਂ ਉਹਨਾਂ ਦੀਆਂ ਵਿੱਚੋਂ ਪੱਤੀਆਂ ਇਹਨਾਂ ਨੂੰ ਅੱਡੋ ਅੱਡ ਕਰ ਲਓ ਸਾਰੀਆਂ ਪੱਤੀਆਂ ਨੂੰ ਪੱਤੀਆਂ ਨੂੰ ਅੱਡੋ ਅੱਡ ਕਰ ਲਓ ਤੇ ਇਹਨਾਂ ਨੂੰ ਸਾਫ਼ ਸੁਥਰਾ ਕਰ ਲਓ ਜੀ ਠੀਕ ਹੈ ਜੀ ਥੋੜਾ ਬਹੁਤਾ ਪਹਿਲਾਂ ਮੇਰੇ ਫੁੱਲ ਧੋਤੇ ਵੀ ਸੀ ਮੈਂ ਪਹਿਲਾਂ ਫੁੱਲ ਧੋਲੇ ਸੀ ਥੋੜੇ ਥੋੜੇ ਹਲਕੇ ਹਲਕੇ ਹੱਥ ਨਾਲ ਤਾਂ ਕਿ ਇਹਨਾਂ ਦੇ ਮਤਲਬ ਕਿ ਜਿਹੜਾ ਮਤਲਬ ਉੱਤੇ ਰੇਤਾਂ ਵਗੈਰਾ ਹੁੰਦਾ ਨਾ ਉਹ ਲਹਿ ਜਾਂਦਾ ਪਰ ਅਸੀਂ ਇਹਨੂੰ ਦੁਬਾਰਾ ਫੇਰ ਆਪਾਂ ਧੋ ਲਾਂਗੇ ਆਪਾਂ ਖੁੱਲੇ ਭਾਂਡੇ 'ਚ ਪਾ ਲਾਂਗੇ ਜੀ ਇਹਨੂੰ ਪੂਰੇ ਖੁੱਲੇ ਭਾਂਡੇ ਦੇ ਵਿੱਚ ਇਹਨਾਂ ਨੂੰ ਪੋਲੇ-ਪੋਲੇ ਹੱਥਾਂ ਨਾਲ ਧੋਣਾ ਹੈਗਾ ਤਾਂ ਕਿ ਇਹਨਾਂ ਨੂੰ ਕੋਈ ਦਾਅ ਨਾ ਆਵੇ ਕਿਉਂਕਿ ਜੇ ਜ਼ਿਆਦਾ ਦਾਅ ਆਵੇ ਤਾਂ ਮਸਲੇ ਜਾਂਦੇ ਨੇ ਤੇ ਇਹਨਾਂ ਦਾ ਰੰਗ ਉੱਤਰ ਲੱਗ ਜਾਂਦਾ ਜੀ ਫਿਰ ਇਹ ਉਹ ਜਿਹਾ ਟੇਸਟ ਨਹੀਂ ਦਿੰਦੇ ਹੈਗੇ ਤੇ ਨਾ ਹੀ ਉਹ ਜਿਹਾ ਕਲਰ ਆਵੇ ਠੀਕ ਹੈ ਜੀ ਆਹ ਦੇਖੋ ਤੁਸੀਂ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ گلاب ਦਾ ਰਸ ਬਣਾਉਣਾ ਹੈਗਾ ਜੀ ਜਿਹੜਾ ਕਿ ਆਪਾਂ ਆਏਗੇ ਤੋਂ ਵਰਤਣਾ ਹੈਗਾ ਘਰੇ ਵੀ ਵਰਤਣਾ ਤੁਸੀਂ ਘਰੇ ਵੀ ਵਰਤਿਆ ਕਰੋ ਹੁਣ ਆਪਾਂ ਨੇ ਕੀ ਕਰਨਾ ਹੈ ਜੀ ਇਹਦੇ ਵਿੱਚ ਪਾ ਲਿਆ ਪਾਣੀ ਧੋਣ ਵਾਸਤੇ ਆਪਾਂ ਪਾ ਲਿਆ ਜੀ ਪਾਣੀ ਹੁਣ ਇਹਦੇ ਵਿੱਚ ਧੋਣ ਵਾਸਤੇ ਆਪਾਂ ਇਹਨਾਂ ਨੂੰ ਧੋ ਲੈਣਾ ਚੰਗੀ ਤਰ੍ਹਾਂ ਠੀਕ ਹੈ ਜੀ ਇਹਨਾਂ ਨੂੰ ਵਧੀਆ ਪੋਲੇ ਹੱਥਾਂ ਨਾਲ ਨੱਪਣਾ ਜੀ ਇਹ ਥੋੜੇ ਜੇ ਹਲਕੇ ਹੁੰਦੇ ਨੇ ਤੇ ਫਿਰ ਉੱਪਰ ਉੱਪਰ ਤਰਦੇ ਫਿਰਦੇ ਨੇ ਜਦੋਂ ਉੱਪਰ ਉੱਪਰ ਤਰਦੇ ਫਿਰਦੇ ਨੇ ਤੇ ਫਿਰ ਇਹ ਇਸ ਚੰਗੀ ਤਰ੍ਹਾਂ ਵਿੱਚ ਡੁੱਬਦੇ ਨਹੀਂ ਪਾਣੀ ਨਹੀਂ ਲੱਗਦਾ ਇਹਨਾਂ ਨੂੰ ਆਪਾਂ ਥੋੜਾ ਜਿਹਾ ਹੱਥ ਨਾਲ ਡਬੋ ਲੈਣਾ ਜੀ ਇਹਨਾਂ ਨੂੰ ਡਬੋ ਕੇ ਤੇ ਆਪਾਂ ਕੱਢ ਲੈਣਾ ਜੀ ਇਹਨਾਂ ਨੂੰ ਇਸ ਫਰਾਈਪੈਨ ਦੇ ਵਿੱਚ ਫਰਾਈਪੈਨ ਦੇ ਵਿੱਚ ਕੱਢ ਕੇ ਅੱਗੇ ਮੈਂ ਤੁਹਾਨੂੰ ਦੱਸਦੀ ਆਂ ਵੀ ਆਪਾਂ ਇਹਨਾਂ ਦਾ ਕੀ ਕਰਨਾ ਹੈਗਾ ਤੇ ਕਿਵੇਂ ਆਪਾਂ ਰੂਹ ਆਪ ਜਾ ਮਤਲਬ ਕਿ ਗੁਲਾਬ ਦਾ ਰਸ ਅਰਕ ਆਪਾਂ ਤਿਆਰ ਕਰਨਾ ਹੈਗਾ ਗੁਲਾਬ ਦਾ ਰਸ ਜਿਹੜਾ ਕਿ ਆਪਾਂ ਮਤਲਬ ਗਰਮੀ ਦੇ ਵਿੱਚ ਆਮ ਬਹੁਤ ਹੀ ਜ਼ਿਆਦਾ ਘਰਾਂ ਦੇ ਵਿੱਚ ਆਪਣੇ ਚੱਲਦਾ ਹੈਗਾ ਤੇ ਉਹ ਹੁਣ ਤੁਸੀਂ ਘਰੇ ਹੀ ਬਣਾਉਣਾ ਸਿੱਖ ਲਓ ਕੁੜੀਓ ਬਣਾ ਲਿਆ ਕਰੋ ਘਰੇ ਕੰਮ ਆਉਣ ਵਾਲੀਆਂ ਚੀਜ਼ਾਂ ਨੇ ਥੋੜੇ ਸਿੱਖਿਆ ਕਰੋ ਤੁਸੀਂ ਠੀਕ ਹੈ ਜੀ ਆ ਆਪਾਂ ਹੁਣ ਪਾ ਲਿਆ ਜੀ ਇਹਦੇ ਵਿੱਚ ਤੇ ਹੁਣ ਆਪਾਂ ਨੇ ਇਹਦਾ ਕੀ ਕਰਨਾ ਹੈਗਾ ਮੈਂ ਤੁਹਾਨੂੰ ਦੱਸਦੀ ਆ ਆਪਣੇ ਚੱਲੋ ਸਿਲੰਡਰ ਚਲਾਓ ਤੇ ਸਿਲੰਡਰ ਚਲਾ ਕੇ ਤੇ ਰੱਖੋ ਇਹਨੂੰ ਉੱਤੇ ਤੇ ਆਹ ਲੋ ਜੀ ਪਾ ਦਿਓ ਇਹਦੇ ਵਿੱਚ ਪਾਣੀ ਠੀਕ ਹੈ ਜੀ ਆਪਾਂ 100 ਗ੍ਰਾਮ ਫੁੱਲ ਲਏ ਸੀ ਤੇ ਡੇਢ ਕ ਗਲਾਸ ਪਾਣੀ ਦਾ ਪਾ ਲਿਆ ਜੀ ਇਹਦੇ ਵਿੱਚ ਤੇ ਦੂਜੇ ਪਾਸੇ ਰੱਖ ਲਈ ਜੀ ਆਪਾਂ ਕੜਾਹੀ ਕੜਾਹੀ ਦੇ ਵਿੱਚ ਵੀ ਹੁਣ ਆਪਾਂ ਪਾਣੀ ਪਾ ਲੈਣਾ ਹੈਗਾ ਕਿਉਂਕਿ ਆਪਾਂ ਚਾशनी ਤਿਆਰ ਕਰਨੀ ਹੈਗੀ ਹੈ ਠੀਕ ਹੈ ਜੀ ਆਹ ਕੱਪ ਆ ਵੱਡਾ ਆਪਣਾ ਛੋਟਾ ਕੱਪ ਨਹੀਂ ਹੈਗਾ ਜੀ ਇਹ ਵੱਡਾ ਕੱਪ ਆ ਇਹਨੂੰ ਭਰ ਕੇ ਪਾਣੀ ਦਾ ਪਾ ਲਓ ਤੁਸੀਂ ਤੇ ਫਿਰ ਆਪਾਂ ਜੇ ਮੰਨ ਲਓ 100 ਗ੍ਰਾਮ ਫੁੱਲ ਹੈ ਤਾਂ 400 ਗ੍ਰਾਮ ਮਿਸ਼ਰੀ ਪਊਗੀ ਜੀ ਇਹਦੇ ਵਿੱਚ ਆਪਾਂ ਮਿਸ਼ਰੀ ਪਾਈ ਹੈ ਜੀ ਤੁਸੀਂ ਚੀਨੀ ਵੀ ਪਾ ਸਕਦੇ ਹੋ ਪਰ ਚੀਨੀ ਨਹੀਂ ਪਾਉਣੀ ਚਾਹੀਦੀ ਜ਼ਿਆਦਾ ਮਿਸ਼ਰੀ ਪਾ ਲੋ ਤੁਸੀਂ ਮੈਂ ਮਿਸ਼ਰੀ ਪਾਈ ਹੈ ਜੀ ਰਗੜ ਕੇ ਉਧਰੋਂ ਆਪਣੇ ਫੁੱਲਾਂ ਨੂੰ ਉਬਾਲਾ ਆਉਣ ਲੱਗ ਗਿਆ ਜੀ ਆ ਦੇਖੋ ਤੁਸੀਂ ਇਹ ਆ ਵੇਖੋ ਚਿੱਟੇ ਹੋਣ ਲੱਗੇ ਜੀ ਇਹ ਚਿੱਟੇ ਹੋ ਜਾਂਦੇ ਨੇ ਪਾਣੀ ਦੇ ਵਿੱਚ ਜਦੋਂ ਪਾਣੀ ਨੂੰ ਇੱਕ ਵਾਰੀ ਉਬਾਲਾ ਆ ਗਿਆ ਨਾ ਇਹਨਾਂ ਨੇ ਆਪਦਾ ਕਲਰ ਛੱਡ ਦੇਣਾ ਹੁਣ ਤੁਸੀਂ ਕਹੋਗੇ ਵੀ ਇਹਨਾਂ ਨੇ ਆਪਦਾ ਰੰਗ ਨਹੀਂ ਦਿੱਤਾ ਹਨਾ ਵੀ ਕਲਰ ਤਾਂ ਦਿੱਤਾ ਨੀਗਾ ਪਾਣੀ ਨੇ ਮਤਲਬ ਰੰਗ ਲਾਲ ਤਾਂ ਆਇਆ ਨਹੀਂ ਉਹ ਵੀ ਮੈਂ ਤੁਹਾਨੂੰ ਦੱਸਦੀ ਆਂ ਵੀ ਇਹ ਲਾਲ ਕਿਵੇਂ ਆਊਗਾ ਪਾਣੀ ਉਹ ਵੀ ਤਰੀਕਾ ਆਪਣੇ ਕੋਲੇ ਹੈਗਾ ਜੀ ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿਸ ਤਰੀਕੇ ਨਾਲ ਇਹਨੇ ਲਾਲ ਹੋ ਜਾਣਾ ਹੈਗਾ ਆਪਾਂ ਨੇ ਕੀ ਕਰਨਾ ਹੈਗਾ ਜੀ ਇਹਨੂੰ ਲਾਲ ਕਰਨ ਵਾਸਤੇ ਵੀ ਆਪਣੇ ਫੁੱਲਾਂ ਦਾ ਰੰਗ ਸਾਰਾ ਲੈ ਜੇ ਤੇ ਆਪਾਂ ਥੋੜਾ ਜਿਹਾ ਨਾ ਨਿੰਬੂ ਦਾ ਸੱਤ ਲੈਣਾ ਜੀ ਥੋੜਾ ਜਿਹਾ ਨਿੰਬੂ ਦਾ ਸੱਤ ਲਓ ਦੇਖ ਲਓ ਤੁਸੀਂ ਨਿੰਬੂ ਦਾ ਸੱਤ ਜਾਂਦਾ ਰਹੂਗਾ ਵਿੱਚ ਤੇ ਨਾਲ ਦੀ ਨਾਲ ਹੀ ਇਹਨੇ ਕਲਰ ਬਦਲ ਦੇਣਾ ਆਹ ਦੇਖੋ ਜੀ ਤੁਸੀਂ ਨਿੰਬੂ ਦਾ ਸੱਤ ਗਿਆ ਵਿੱਚ ਤੇ ਨਾਲ ਦੀ ਨਾਲ ਜੀ ਇਹਨੇ ਦਿੱਤਾ ਜੀ ਆਪਦਾ ਕਲਰ ਚੇਂਜ ਕਰ ਗੁਲਾਬ ਨੇ ਆਪਦਾ ਕਲਰ ਸਾਰੇ ਦਾ ਸਾਰਾ ਨਿੰਬੂ ਦਾ ਸੱਤ ਪੈਂਦੇ ਹੀ ਛੱਡਤਾ ਜੀ ਤੁਸੀਂ ਨਿੰਬੂ ਵੀ ਪਾ ਸਕਦੇ ਹੋ ਪਰ ਨਿੰਬੂ ਨਾਲ ਨਿੰਬੂ ਦਾ ਰਸ ਵੀ ਪਾ ਸਕਦੇ ਪਰ ਉਹਦੇ ਨਾਲ ਇੰਨਾ ਟੇਸਟੀ ਨਹੀਂ ਬਣਦਾ ਆ ਪਾਣੀ ਨੂੰ ਆਪਣੇ ਨੂੰ ਆ ਗਿਆ ਜੀ ਉਵਾਲਾ ਤੇ ਆਪਾਂ ਮਿਸ਼ਰੀ ਰਗੜੀ ਹੈ ਜੀ ਆਪਾਂ ਉਹਦੇ ਵਿੱਚ ਮਿਕਸੀ ਵਾਲੇ ਡੱਬੇ ਦੇ ਵਿੱਚ ਮਿਸ਼ਰੀ ਲਈ ਰਗੜ 400 ਗ੍ਰਾਮ ਮਿਸ਼ਰੀ ਆਪਣੀ ਜਾਨੀ ਕਿ ਅੱਧਾ ਕਿਲੋ ਤੋਂ ਥੋੜੀ ਜਿਹੀ ਘੱਟ ਹੈ ਆਪਾਂ ਪਾ ਦੇਣੀ ਹੈ ਜੀ ਇਸ ਪਾਣੀ ਦੇ ਵਿੱਚ ਠੀਕ ਹੈ ਜੀ ਜਿਹਦੇ ਨਾਲ ਕੀ ਆਪਾਂ ਇਹਦੀ ਚਾਸ਼ਨੀ ਬਣਾਉਣੀ ਹੈਗੀ ਮਿਸ਼ਰੀ ਦੀ ਠੀਕ ਹੈ ਪਾਣੀ ਦੇ ਵਿੱਚ ਪਾਤੀ ਜੀ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਤਾ ਮਾਰ ਦਿਆਂਗੇ ਮਸੱਧ ਤੇ ਚੰਗੀ ਤਰ੍ਹਾਂ ਜਦੋਂ ਇਹਦੇ ਵਿੱਚ ਘੁਲ ਗਿਆ ਇਹ ਤੇ ਇਹਨੇ ਰਸ ਨੇ ਇਹਨੇ ਚਾਸ਼ਨੀ ਬਣੀ ਜਾਣਾ ਤੇ ਉਧਰੋਂ ਆਪਣਾ ਆਹ ਫੁੱਲਾਂ ਨੇ ਆਪਦਾ ਰਸ ਛੱੜਤਾ ਜੀ ਸਾਰਾ ਰੰਗ ਛੱੜਤਾ ਕਲਰ ਆਹ ਦੇਖੋ ਕਿੱਡਾ ਸੋਹਣਾ ਕਲਰ ਛੱਡਿਆ ਫੁੱਲਾਂ ਨੇ ਹਨਾ ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਜਿਵੇਂ ਰੰਗ ਪਾਇਆ ਹੁੰਦਾ ਇਸ ਤਰ੍ਹਾਂ ਲੱਗਦਾ ਇਹ ਤੇ ਆਪਾਂ ਹੁਣ ਉਹ ਜਿਹੜੀ ਚਾਸ਼ਨੀ ਉਬਲ ਨਹੀਂ ਰੱਖੀ ਸੀ ਜੀ ਉਹਦੇ ਵਿੱਚ ਪੁਣ ਦੇਣਾ ਇਹਨੂੰ ਸਾਰੇ ਰਸ ਨੂੰ ਚੱਕੋ ਤੇ ਇਹਦੇ ਵਿੱਚ ਪੁੰਨ ਦਿਓ ਜੀ ਆਹ ਦੇਖੋ ਤੁਸੀਂ ਵਧੀਆ ਤਰੀਕੇ ਨਾਲ ਪੁੰਨਦੇ ਹੋ ਇਹਨੂੰ ਨੱਪ-ਨੱਪ ਕੇ ਫੁੱਲਾਂ ਨੂੰ ਤੇ ਇਹਨਾਂ ਦਾ ਰਸ じゃ ਕੱਢ ਲਓ ਤੁਸੀਂ ਤੇ ਵਧੀਆ ਇਹਨੂੰ ਚੰਗੀ ਤਰ੍ਹਾਂ ਤੁਸੀਂ ਦਿਓ ਪੁਣਾ ਆਹ ਦੇਖੋ ਜੀ ਤੁਸੀਂ ਰਸ ਨਿਕਲ ਗਿਆ ਤੇ ਆਪਾਂ ਇਹਨੂੰ ਦਿੱਤਾ ਜੀ ਪੁਣ ਜਿਹੜਾ ਵਿੱਚ ਬਾਕੀ ਰਹਿੰਦਾ ਸੀ ਉਹ ਵੀ ਆਪਾਂ ਪੁਣਤਾ ਹਨਾ ਹੁਣ ਇਹਨੇ ਰਿੱਝੀ ਜਾਣਾ ਜੀ ਇਹਨੇ ਆਪਦਾ ਕੰਮ ਕਰੀ ਜਾਣਾ ਹੈਗਾ ਇਹਨੇ ਵਧੀਆ ਰਿੱਝ ਜਾਣਾ ਹੈਗਾ ਵਧੀਆ ਇਹਨੇ ਚਾਸ਼ਨੀ ਬਣ ਜਾਣੀ ਹੈਗੀ ਹੈ ਜੀ ਆ ਦੇਖੋ ਜੀ ਤੁਸੀਂ ਚਮਚੇ ਨਾਲ ਨਾ ਇਹਨੂੰ ਨੱਪ ਕੇ ਤੇ ਸਾਰਾ ਰਸ ਕੱਢ ਲਓ ਇਹਦਾ ਹੁਣ ਤਾਂ ਇਹਦੇ ਵਿੱਚ ਕੁਝ ਵੀ ਨਹੀਂ ਰਹਿ ਗਿਆ ਇਹ ਰੱਦੀ ਹੋ ਗਿਆ ਜੀ ਸਾਰੇ ਫੁੱਲੇ ਇਹ ਰੱਦੀ ਹੋ ਗਏ ਹੁਣ ਪਿੱਛੇ ਇਹਦੇ ਕੁਝ ਵੀ ਨਹੀਂ ਰਿਹਾ ਹੈਗਾ ਤੇ ਆਹ ਦੇਖੋ ਤੁਸੀਂ ਜਿਹੜਾ ਰਸ ਸੀਗਾ ਆਪਾਂ ਸਾਰੇ ਦਾ ਸਾਰਾ ਚੱਕ ਕੇ ਤੇ ਆਪਾਂ ਕੜਾਹੀ ਚ ਪਾ ਲਿਆ ਹੁਣ ਇਹ ਰਿੱਜੀ ਜਾਂਦਾ ਜੀ ਇਹਨੂੰ ਚੰਗੀ ਤਰ੍ਹਾਂ ਤੁਸੀਂ ਰਿੱਜਣ ਦਿਓ ਚੰਗੀ ਤਰ੍ਹਾਂ ਵਧੀਆ ਤਿਆਰ ਹੋ ਜਾਊਗਾ ਇਹ ਤਿਆਰ ਹੋ ਕੇ ਇਹ ਵਧੀਆ ਬਣ ਜਾਣਾ ਜੀ ਜਿਵੇਂ ਬਾਜ਼ਾਰ ਨਹੀਂ ਹੁੰਦਾ ਉਵੇਂ ਉਹ ਤਾਂ ਸੀਗਾ ਜੀ ਉਹ オリジナル ਰੰਗ ਹੁਣ ਆਪਾਂ ਥੋੜਾ ਜਿਹਾ ਕਲਰ ਇਹਦੇ ਵਿੱਚ ਪਾ ਦੇਣਾ ਹੈਗਾ ਵੈਸੇ ਆਪਾਂ ਕਲਰ ਪਾਉਂਦੇ ਨਹੀਂ ਮੈਂ ਘੱਟ ਹੀ ਪਾਉਣੀ ਹੁੰਨੀ ਐ ਪਰ ਜਿਹੜਾ ਕੋਈ ਆਇਆ ਗਿਆ ਹੁੰਦਾ ਅਗਲੇ ਨੂੰ ਆਏ ਲੱਗਦਾ ਹੈਗਾ ਵੀ ਇਹਦੇ ਵਿੱਚ ਕਲਰ ਹੈ ਨਹੀਂਗਾ ਅਸਰ ਤਾਂ ਗੁਲਾਬ ਨੇ ਕਰਨਾ ਹੁੰਦਾ ਹਨਾ ਆਹ ਦੇਖੋ ਜੀ ਤੁਸੀਂ ਆਪਾਂ ਮਮੂਲੀ ਜਿਹਾ ਪਾਤਾ ਤੇ ਆਹ ਦੇਖੋ ਇਹਨੇ ਕਲਰ ਚੇਂਜ ਕੀਤਾ ਹੁਣ ਦੇਖੋ ਤੁਸੀਂ ਇਹ ਤਿਆਰ ਹੋਈ ਜਾਂਦਾ ਇਹਨੇ ਗਾੜਾ ਹੋ ਜਾਣਾ ਇੱਕ ਚੀਜ਼ ਮੈਂ ਤੁਹਾਨੂੰ ਦੱਸਾਂ ਜਿੰਨਾ ਚਿਰ ਤਾ ਇਹ ਸੇਕ ਤੇ ਉਹਨਾ ਚਿਰ ਤਾ ਰਹੂਗਾ ਪਤਲਾ ਜੋ ਦਵੇਂ ਨੂੰ ਆਪਾਂ ਲਾ ਕੇ ਬੋਤਲਾਂ ਚ ਭਰ ਲਿਆ ਜੀ ਉਸ ਤੋਂ ਬਾਅਦ ਇਹਨੇ ਗਾੜਾ ਹੋ ਜਾਣਾ ਹੈ ਨਿੰਬੂ ਦਾ ਸਾਸ ਆਪਾਂ ਇਸ ਕਰਕੇ ਪਾਉਨੇ ਆ ਵੀ ਇਹ ਮਤਲਬ ਕਿ ਜੰਮੇ ਨਾ ਨਹੀਂ ਤਾਂ ਨਾ ਇਹਦੀ ਚਿੱਕ ਜੀ ਜੰਮਣ ਲੱਗ ਜਾਂਦੀ ਹੁੰਦੀ ਹੈਗੀ ਆ ਆਪਣੇ ਚਾਸ਼ਨੀ ਦੀ ਤੇ ਉਹ ਫਿਰ ਉਹ ਜੀ ਸਵਾਦ ਵਾਲੀ ਗੱਲ ਨਹੀਂ ਬਣਦੀ ਜੀ ਉਹ ਕਰੜਾ ਹੋਣ ਲੱਗ ਜਾਂਦਾ ਇਹਦੇ ਨਾਲ ਜੰਮਦਾ ਨਹੀਂ ਉਹਵੇਂ ਲਿਕਵਿਡ ਉਹਵੇਂ ਦਾ ਉਹਵੇਂ ਪਿਆਰ ਹੋਊਗਾ ਇਹ ਹੋ ਗਿਆ ਜੀ ਪੂਰਾ ਗਰਮ ਤੇ ਇਹਦੀ ਚਾਸ਼ਨੀ ਗਈ ਬਾਣਾ ਦੇਖੋ ਤੁਸੀਂ ਠੀਕ ਹੈ ਜੀ ਇਹ ਲੱਗਦਾ ਨਾ ਜਿਵੇਂ ਬਾਜ਼ਾਰ ਵਾਲਾ ਹੁੰਦਾ ਹੈਗਾ ਹੁਣ ਇਹ ਹਜੇ ਗਰਮ ਹੈ ਜੀ ਜਦੋਂ ਇਹ ਪੂਰਾ ਠੰਡਾ ਹੋ ਗਿਆ ਨਾ ਤੇ ਇਹਨ ਇੱਕਦਮ ਸਖਤ ਹੋ ਜਾਣਾ ਹੈ ਵਧੀਆ ਗਾੜਾ-ਗਾੜਾ ਹੋ ਜਾਣਾ ਹੈ ਜੀ ਇਹਨੇ ਆਪ ਦਾ ਰੰਗ ਉਹਦੀ ਨਾਲ ਦੀ ਨਾਲ ਹੀ ਕਲਰ ਇਹਨੇ ਚੇਂਜ ਕਰ ਲੈਣਾ ਹੁਣ ਜਦੋਂ ਇਹ ਠੰਡਾ ਹੋ ਗਿਆ ਜੀ ਆਪਾਂ ਇਹਦੇ ਵਿੱਚ ਪਾ ਦੇਣਾ ਜੀ ਇੱਕ ਟੱਕਣ ਗੁਲਾਬ ਦਾ ਰਸ ਗੁਲਾਬਦਾਰਕ ਗੁਲਾਬਦਾਰਕ ਪਾ ਦੇਣਾ ਜੀ ਤੁਸੀਂ ਕੇਵੜਾ ਵੀ ਪਾ ਸਕਦੇ ਹੋ ਇਹਦੇ ਵਿੱਚ ਪਰ ਮੇਰੇ ਕੋਲੇ ਮੌਕੇ ਤੇ ਮੌਜੂਦ ਹੈ ਨਹੀਂ ਸੀ ਮੇਰੇ ਕੋਲੇ ਗੁਲਾਬ ਦਾ ਰਕ ਅਰਕ ਸੀਗਾ ਤੇ ਮੈਂ ਉਹ ਪਾਤਾ ਜੀ ਤਾਂ ਕਿ ਇਹਦਾ ਥੋੜਾ ਜਿਹਾ ਫਲੇਵਰ ਚੇਂਜ ਹੋ ਜੇ ਬੈਸੀ ਇਹਦੇ ਚ ਫਲੇਵਰ ਤਾਂ ਬੈਸੀ ਆ ਹੀ ਜਾਂਦਾ ਕਿਉਂਕਿ ਆਪਾਂ ਇਹਦੇ ਵਿੱਚ ਗਲਾਬ ਹੀ ਬਹੁਤ ਜ਼ਿਆਦਾ ਪਾਇਆ ਹੋਇਆ ਆ ਆ ਦੇਖੋ ਤੁਸੀਂ ਕਿੱਦਾਂ ਸੋਹਣਾ ਬਣ ਗਿਆ ਹਨਾ ਬਾਜ਼ਾਰੂ ਵਾਂਗੂ ਹੁਣ ਆਪਾਂ ਨੇ ਕੀ ਕਰਨਾ ਜੀ ਇਹਦੀ ਬੋਤਲ ਭਰ ਲੈਣੀ ਆ ਜੱਗ ਚ ਕੱਢੋ ਤੁਸੀਂ ਤੇ ਉਸ ਤੋਂ ਬਾਅਦ ਪਾਓ ਜੀ ਇਹਨੂੰ ਬੋਤਲ ਦੇ ਵਿੱਚ ਠੀਕ ਹੈ ਜੀ ਆ ਦੇਖੋ ਤੁਸੀਂ ਆਪਾਂ ਭਰ ਲੀਜੀਏ ਇਹਦੀ ਬੋਤਲ ਹੁਣ ਤੇ ਬੋਤਲ ਤਿਆਰ ਕਰਕੇ ਐਨ ਤੇ ਆਪਾਂ ਲਾ ਦੇਾਂਗੇ ਉਹਦੇ ਵਿੱਚ ਫ੍ਰਿਜ ਚ ਜਦੋਂ ਕੋਈ ਆਵੇ ਉਦੋਂ ਆਪਦੇ ਦੋ ਚਮਚੇ ਪਾਵੇ ਜੇ ਆਪ ਦਾ ਮੂੜ ਬੰਦ ਆ ਤਾਂ ਦੋ ਚਮਚੇ ਪਾਓ ਜੇ ਦੁੱਧ ਚ ਪਾ ਕੇ ਪੀਣਾ ਤਾਂ ਤਾਂ ਤੁਸੀਂ ਪੀ ਸਕਦੇ ਹੋ ਜੀ ਜਿਵੇਂ ਮਰਜ਼ੀ ਪੀਓ ਆ ਦੇਖੋ ਤੁਹਾਨੂੰ ਕਿਵੇਂ ਲੱਗੀ ਆਪਣੀ ਵੀਡੀਓ ਮੈਨੂੰ ਪਲੀਜ਼ ਕਮੈਂਟਾਂ ਦੇ ਵਿੱਚ ਦੱਸ ਜਰੂਰ ਦਿਆ ਕਰੋ ਤੁਸੀਂ ਹਨਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਸੇਵ ਕਰਕੇ ਰੱਖ ਲਿਆ ਕਰੋ ਜੀ ਤਾਂ ਕਿ ਜਦੋਂ ਤੁਸੀਂ ਬਣਾਉਣਾ ਤੇ ਤੁਹਾਨੂੰ ਬਣਾਉਣਾ ਸੌਖਾ ਹੋ ਜੇ ਥੋੜਾ ਜਾਂ ਨਾ ਆ ਦੇਖੋ ਬੋਤਲ ਆਪਣੀ ਤਿਆਰ ਹੋ ਗਈ ਕੁਝ ਬਚਿਆ ਪਿਆ ਜੱਗ ਦੇ ਵਿੱਚ ਉਹ ਆਪਾਂ ਨੇ ਕੀ ਕਰਨਾ ਜੀ ਪੀ ਲੈਣਾ ਹੈਗਾ ਇੰਨੀ ਮਿਹਨਤ ਕੀਤੀ ਹੈ ਪੀਣਾ ਕੋਈ ਮਾੜਾ ਨਹੀਂਗਾ ਇਹਨਾਂ ਨਾਲ ਠੰਡਕ ਜੀ ਹੋ ਜੂ ਕਾਲਜਾ ਜਾਊਗਾ ਠਾਰ ਹੈ ਨਾ ਆਪਾਂ ਨੇ ਕੀ ਕੀਤਾ ਜੀ ਆ ਦੇਖੋ ਤੁਸੀਂ ਆਪਾਂ ਪਾ ਲੇ ਜੀ ਦੋ ਚਮਚੇ ਇਹਦੇ ਵਿੱਚ ਠੀਕ ਹੈ ਜੀ ਦੋ ਚਮਚੇ ਆਪਾਂ ਇੱਕ ਗਲਾਸ ਦੇ ਵਿੱਚ ਪਾ ਲੇ ਜੀ ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ ਦੋ ਆਹ ਪਾਲ ਪਾਲਣੇ ਬਰਫ਼ ਦੇ ਟੁਕੜੇ ਜੇ ਠੀਕ ਹੈ ਆ ਬਰਫ਼ ਪਾ ਲਈ ਜੀ ਆਪਾਂ ਵਿੱਚ ਇਹਦੇ ਦੋ ਚਮਚੇ ਤੇ ਹੁਣ ਆਪਾਂ ਨੇ ਕੀ ਕਰਨਾ ਜੀ ਰਹਿੰਦਾ ਖੁੰਦਾ ਇਹਦੇ ਵਿੱਚ ਰਹਿ ਗਿਆ ਜੀ ਹੁਣ ਪਾਣੀ ਪਾਉਣ ਵਾਲਾ ਤੇ ਹੁਣ ਆਪਾਂ ਨੇ ਪਾ ਦੇਣਾ ਜੀ ਪਾਣੀ ਪਾਣੀ ਪਾ ਕੇ ਤੇ ਆਪਾਂ ਫੇਰ ਦੇਣਾ ਇਹਦੇ ਵਿੱਚ ਚਮਚਾ ਤੇ ਇਹਨੇ ਲਿਆ ਦੇਣੀ ਹੈ ਜੀ ਠੰਡਕ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਪਲੀਜ਼ ਮੈਨੂੰ ਕਮੈਂਟ ਕਰਕੇ ਜਰੂਰ ਦੱਸਣਾ ਜੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਤੇ ਵਧੀਆ ਮਿੱਠੇ ਮਿੱਠੇ ਕਮੈਂਟ ਕਰ ਦੇਣਾ ਜੀ ਵੀਡੀਓ ਦੇਖਣ ਲਈ ਜੀ ਧੰਨਵਾਦ ਸਤਿ ਸ੍ਰੀ ਅਕਾਲ